ਅੱਜ ਬਠਿੰਡਾ ਦੇ ਜੱਸੀ ਪਾਓਵਾਲੀ ਵਿਖੇ ਭਾਰਤੀ ਪੈਟਰੋਲੀਅਮ ਡਿਪੂ ਦੇ ਸਾਹਮਣੇ ਤੇਲ ਟੈਂਕਰ ਐਸੋਸੀਏਸ਼ਨ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਤੇ ਉਹਨਾਂ ਵੱਲੋਂ Tender ਪਾਉਣ ਆਏ ਬਾਹਰਲੇ ਸੂਬੇ ਦੇ ਲੋਕਾਂ ਦਾ ਵਿਰੋਧ ਕੀਤਾ ਗਿਆ। ਇਸ ਮੌਕੇ ਤੇ ਪੁਲਿਸ ਅਤੇ ਜ਼ਿਲ੍ਹਾ ਪ੍ਰਸ਼ਾਸਨ ਵੀ ਪੁੱਜੇ।
ਮਸਲਾ ਇਹ ਹੋਇਆ ਜੀ, ਇੱਥੇ Tender ਬਾਹਰ ਦੇ ਪੈ ਗਏ ਕਾਫੀ ਜ਼ਿਆਦਾ। ਆਪਾਂ ਨੂੰ ਕਿਸੇ ਵੀ ਸਟੇਸ਼ਨ ਤੇ, ਕਿਸੇ ਵੀ ਜਗ੍ਹਾ ਤੇ ਹੋਰ ਬਾਹਰ ਜਾ ਕੇ Tender ਨਹੀਂ ਪਾਉਣ ਦੇ ਰਹੇ ਕੋਈ ਵੀ। ਅ, ਜੰਮੂ ਹੋਰ ਕਈ ਜਗ੍ਹਾ ਤੇ ਜਿੱਥੇ ਵੀ ਡਿਪੂ ਆ, ਸਾਨੂੰ ਕੋਈ Tender ਨਹੀਂ ਪਾਉਂਦੇ। ਇੱਥੇ ਸਾਰੇ ਸੱਤਰ ਪਰਸੈਂਟ Tender ਬਾਹਰ ਦੇ ਆ ਗਏ ਜੀ, ਯੂਪੀ ਤੋਂ, ਬਿਹਾਰ ਤੋਂ ਸਾਰੇ। ਹੁਣ ਉਹ ਉਹਨਾਂ ਦਾ ਟਾਈਮ ਟੱਪ ਗਿਆ ਜੀ, ਅੱਠ ਤਰੀਕ ਤੱਕ ਐਗਰੀਮੈਂਟ ਦਾ ਟਾਈਮ ਸੀ, ਉਹਨਾਂ ਦਾ ਟਾਈਮ ਟੱਪ ਗਿਆ ਟੱਪ ਗਿਆ। ਹੁਣ ਪ੍ਰਸ਼ਾਸਨ ਦੇ ਇਹ ਸਾਰੇ ਧੱਕਾ ਕਰਵਾ ਕੇ ਉਹਨਾਂ ਦਾ ਕਰਵਾ ਰਹੇ। ਉਹ ਅੱਠ ਤਰੀਕ ਤੋਂ ਪਹਿਲਾਂ ਪਹਿਲਾਂ ਐਗਰੀਮੈਂਟ ਕਰ ਸਕਦੇ ਸੀ, ਐਲਓਆਈ ਔਰ ਜਿਹੜੀਆਂ ਟਰਮ ਕੰਡੀਸ਼ਨ ਹੈ ਉਹਨਾਂ ਦੇ ਮੁਤਾਬਕ। ਉਹ ਅੱਠ ਤਰੀਕ ਤੋਂ ਪਹਿਲਾਂ ਆ ਜਾਂਦੇ, ਇੱਥੇ ਆ ਕੇ ਕਰ ਸਕਦੇ ਸੀ, ਧੱਕੇ ਨਾ ਕਰ ਲੈਂਦੇ ਪ੍ਰਸ਼ਾਸਨ ਨੂੰ ਲੈ ਕੇ। ਪਰ ਹੁਣ ਅੱਠ ਤੋਂ ਬਾਅਦ ਤਾਂ ਉਹਨਾਂ ਦਾ ਟਾਈਮ ਹੀ ਖਤਮ ਹੋ ਗਿਆ, ਕਾਨੂੰਨਨ ਹੀ ਟਾਈਮ ਖਤਮ ਹੋ ਗਿਆ।
ਤੇ ਦੇਖਦੇ ਕਿਵੇਂ ਹੋ, ਜਿਵੇਂ ਲਗਾਤਾਰ ਕਿਹਾ ਜਾ ਰਿਹਾ ਵੀ ਬਾਹਰਲੇ ਸੂਬਿਆਂ ਦੇ ਲੋਕ ਆ ਜਿਹੜੇ ਪੰਜਾਬ ਵਿੱਚ ਆ ਕੇ ਕਾਬਜ ਹੋ ਰਹੇ ਆ, ਰੁਜ਼ਗਾਰ ਖੋਇਆ ਜਾ ਰਿਹਾ, ਤੁਸੀਂ ਕਿਵੇਂ ਦੇਖਦੇ ਹੋ ਇਸ?
ਉਹ ਤਾਂ ਜੀ ਹਰ ਥਾਂ ਤੇ, ਹਰ ਖਿੱਤੇ ਤੇ ਖੋਇਆ ਜਾ ਰਿਹਾ, ਪੈਰ ਪੈਰ ਤੇ ਖੋਇਆ ਜਾ ਰਿਹਾ। ਅਸੀਂ ਡੱਬਵਾਲੀ ਤੋਂ ਟੱਪ ਕੇ ਰ- ਰਾਸ਼ਨ ਕਾਰਡ, ਆਧਾਰ ਕਾਰਡ ਨਹੀਂ ਬਣਾ ਸਕਦੇ। ਇੱਥੇ ਤੁਰਿਆ ਆਉਂਦਾ, ਜਿੱਥੋਂ ਦਾ ਕੋਈ ਮਰਜ਼ੀ ਆ ਕੇ ਕਿਸੇ ਦੇ ਵੀ ਐਡਰੈਸ ਤੇ ਗੱਡੀ ਨਾਮ ਲੈ ਕਰਾ ਲੈਂਦਾ ਜੀ, ਐਡਰੈਸ ਕਿਤੋਂ ਦਾ ਹੁੰਦਾ। ਹੁਣ ਜਿਹੜੇ ਇੱਥੇ ਆਏ ਵੀ, ਇੱਕ ਗਰਧਾਰੀ ਆ ਹਨੂਮਾਨਗੜ੍ਹ ਦਾ, ਗੱਡੀਆਂ ਅੱਧੀਆਂ ਉਹਦੀਆਂ ਹਿਮਾਚਲ ਦੇ ਨਾਮ ਦੀਆਂ ਕਰਵਾ ਰੱਖੀਆਂ, ਅੱਧੀਆਂ ਕਿਤੋਂ ਦੀਆਂ ਕਰ- ਕਿਤੋਂ ਦਾ ਹੀ, ਯਾਨੀ ਕਿ ਪੰਜਾਬ 'ਚ ਆ ਕੇ ਗੱਡੀਆਂ ਨਾਮ ਕਰਵਾਈ ਜਾਂਦੇ ਆ ਬਾਹਰ ਦੇ, ਇੱਥੇ ਆ ਕੇ ਚੱਲੀ ਜਾਂਦੇ ਜੀ। ਸੱਤਰ ਅੱਸੀ ਪਰਸੈਂਟ ਤਾਂ ਸਾਨੂੰ ਇਹ ਖਾ ਗਏ, ਕੋਈ ਦਸ ਪਰਸੈਂਟ ਰਹਿ ਗਏ, ਉਹ ਇੱਥੇ ਕੋਈ ਕੋਟਾ ਕਹਿਤਾ ਜੀ, ਕੋਈ ਕੁਛ ਕਹਿਤਾ, ਜਿਵੇਂ ਕਰ ਕਰਾ ਕੇ ਜਮਾਂ ਖਤਮ ਕਰੀ ਜਾ ਰਿਹਾ। ਅੱਠ ਅੱਠ ਗੱਡੀਆਂ ਅਸੀਂ ਪਾਈਆਂ ਜਿਹਦੀ ਸਵਾ ਸਵਾ ਲੱਖ ਇੱਕ ਇੱਕ ਗੱਡੀ ਦੀ ਕਿਸ਼ਤ ਹੈ ਮਹੀਨੇ ਦੀ। ਛੇ ਮਹੀਨੇ ਪਹਿਲਾਂ ਤਾਂ Tender ਪਾਉਂਦੇ, ਛੇ ਮਹੀਨੇ ਪਹਿਲਾਂ ਲੈ ਕੇ ਸਾਨੂੰ ਖੜੀਆਂ ਕਰਨੀਆਂ ਪੈਂਦੀਆਂ। ਉਸ ਤੋਂ ਬਾਅਦ ਆ ਕੇ ਜੀ ਇਹਨਾਂ ਨੇ ਚਿੱਠੀਆਂ ਦੇਤੀਆਂ, ਹਾਂ ਜੀ ਅਸੀਂ ਤਾਂ ਬਾਹਰ ਦੇ ਨੂੰ ਦੇਤੇ ਜੀ, ਕੋਟਾ ਸੀ ਉਹਨਾਂ ਦਾ। ਸਾਨੂੰ ਅੱਠ ਅੱਠ ਗੱਡੀਆਂ ਪਾਈਆਂ, ਇੱਕ ਇੱਕ ਗੱਡੀ ਦਿੱਤੀ। ਹੁਣ ਦੱਸੋ ਕਿਵੇਂ ਸਰਵਾਈਵ ਕਰਾਂਗੇ? ਅਹ ਗੱਡੀਆਂ ਤੋਂ ਵੱਧ ਕੀਮਤ ਦੇ ਚਾਰ ਚਾਰ ਪੰਜ ਪੰਜ ਲੱਖ ਵਿਆਜ ਵੀ ਪੈ ਜਾਂਦਾ, ਨਾ ਤਾਂ ਉਹ ਵੇਚ ਕੇ ਕਿਸੇ ਹਿਸਾਬ ਨਾਲ ਅਸੀਂ ਪੂਰੇ ਪੈ ਸਕਦੇ ਹਾਂ। ਪ੍ਰਸ਼ਾਸਨ ਹਰ ਚਾਰ ਚੁਫੇਰਿਓਂ, ਉਹਨੂੰ ਕਰਵਾਉਣਾ ਪਊਗਾ ਜੀ, ਇਹਨੂੰ ਕਰਵਾਉਣਾ ਪਊਗਾ, ਜਮਾਂ ਚਾਰ ਚੁਫੇਰਿਓਂ ਕੋਈ ਥਾਂ ਨਹੀਂ ਛੱਡ ਰਹੇ ਸਾਨੂੰ ਮਾਰਨ।
ਜੇ ਫਿਰ ਵੀ ਇਹ Tender ਉਹਨਾਂ ਨੂੰ ਦਿੰਦੇ ਤੇ ਫਿਰ ਅਗਲਾ
ਅਸੀਂ ਆਪ ਦਾ ਘਰੇ ਜਾ ਵੜਾਂ ਜੀ ਇੱਕ ਇੱਕ ਗੱਡੀ ਲੈ ਕੇ, ਫਿਰ ਇਹ ਬਾਹਰ ਦੇ ਤੋਂ ਚਲਵਾ ਲੈਣ। ਅਸੀਂ ਤਾਂ ਹੁਣ ਵੀ ਕਿਸੇ ਨੂੰ ਰੋਕਿਆ ਨਹੀਂ, ਅਸੀਂ ਆਪ ਦੀਆਂ ਗੱਡੀਆਂ ਰੋਕ ਠੱਲ ਲੀਆਂ ਜੀ, ਵੀ ਅਸੀਂ ਰੋਕ ਲੀਆਂ ਜੀ, ਜਿਹੜੀ ਸਾਡੀ ਇੱਕ ਇੱਕ ਦੋ ਦੋ ਆਈ ਹੈ, ਭਾਈ ਤੁਸੀਂ ਬਾਹਰ ਤੋਂ ਸਰ ਸੌ ਪਰਸੈਂਟ ਹੀ ਕਰਵਾ।
ਜਿਹੜੀ ਗੱਲਬਾਤ ਹੋਈ ਆ ਮੀਟਿੰਗ 'ਚ, ਹੁਣ ਕੀ ਹੋਈ ਆ?
ਮੀਟਿੰਗ ਦੇ ਵਿੱਚ ਇਹਨਾਂ ਨੂੰ ਏਆਰਟੀਓ ਸਾਹਿਬ ਨੇ ਕਹਿ ਤਾ ਵੀ ਤੁਸੀਂ ਅੱਠ ਤਰੀਕ ਤੋਂ ਬਾਅਦ ਵਾਲੇ ਜਿਹੜੇ ਪਹਿਲਾਂ ਪਹਿਲਾਂ ਵਾਲੇ ਆ, ਉਹਨਾਂ ਤੋਂ ਕੰਮ ਕਰਵਾ ਸਕਦੇ। ਵਿੱਚ ਕੋਈ ਚਾਰ ਪੰਜ ਬੰਦਿਆਂ ਨੇ ਇਹ ਮੇਲ ਘਰੇ ਬੈਠਿਆਂ ਨੇ ਮੇਲ ਪਾਤੀ, ਅਸੀਂ ਜੀ ਆਏ ਸੀ, ਸਾਨੂੰ ਰੋਕਤਾ। ਆਏ ਇੱਥੇ ਕੋਈ ਨਹੀਂ।
ਅਸੀਂ ਹੁਣ ਪ੍ਰਸ਼ਾਸਨ ਨੂੰ ਕਹਾਂਗੇ ਜੀ ਦੇਖੋ, ਉਹਨਾਂ ਨੂੰ ਚੈੱਕ ਕਰੋ ਵੀ ਕਿਹੜਾ ਆਇਆ, ਉਹਨਾਂ ਦੀ ਲੋਕੇਸ਼ਨ ਤੋਂ ਪਤਾ ਲੱਗ ਜੂ ਜਾਂ ਹੋਰ ਕਿਸੇ ਵੀ ਚੀਜ਼ ਤੋਂ ਪਤਾ ਲੱਗ ਜੂ, ਕੈਮਰੇ ਆ ਉੱਥੇ ਪਤਾ ਲੱਗ ਜੂ ਵੀ ਕਿਹੜਾ ਬੰਦਾ ਆਇਆ ਤੇ ਕਿਹਨੂੰ ਅਸੀਂ ਰੋਕ ਕੇ ਪੁੱਠਾ ਭਜਾਇਆ।
ਹੁਣ ਉਹਨਾਂ ਨੂੰ ਬੁਲਾਇਆ ਜਾ ਰਿਹਾ ਵੀ ਸਾਈਨ
ਹਾਂ, ਬੁਲਾਇਆ ਜਾ ਰਿਹਾ ਵੀ ਆ ਕੇ ਸਾਈਨ ਕਰੋ।
ਜੇ
ਮੇਲ ਮੇਲ ਕਦੋਂ ਪਾਈ ਗਈ ਹੈ ਜੀ?
ਮੇਲ ਕੋਈ ਛੇ ਨੂੰ ਸੱਤ ਨੂੰ ਪਏਗੀ।
ਨਹੀਂ, ਹੁਣ ਬੁਲਾ ਕੇ ਉਹਨਾਂ ਨੂੰ ਸਾਈਨ ਕਰਨ ਦੀ ਗੱਲ ਕੀਤੀ ਜਾ ਰਹੀ ਹੈ।
ਕੀਤੀ ਜਾ ਰਹੀ। ਇਹ ਧੱਕਾ ਹੀ ਹੈ ਜਿਹੜਾ ਸ਼ਰੇਆਮ ਧੱਕਾ ਹੈ।
ਮਾਮਲਾ ਜੀ ਇਹੀ ਆ, ਬਾਹਰ ਦੇ ਸਟੇਟਾਂ ਦੇ ਬੰਦਿਆਂ ਨੂੰ Tender ਦੇ ਰਹੇ ਆ ਜੀ ਡੀਪੂ ਵਾਲੇ। ਜਿਹੜੇ ਲੋਕਲ ਮਾਲਕ ਹੈ, ਉਹ ਗੱਡੀਆਂ ਆਪਣੀਆਂ ਤਿਆਰ ਕਰਾ ਰੱਖੀਆਂ ਦਸ ਦਸ ਕਿਸੇ ਨੇ, ਉਹਨਾਂ ਦੀ ਇੱਕ ਇੱਕ ਗੱਡੀ ਲਈ ਹੈ ਜੀ। ਲੱਖ ਲੱਖ ਰੁਪਈਆ ਕਿਸ਼ਤ ਹੈ ਜੀ ਗੱਡੀਆਂ ਦੀ, ਉਹ ਕਿੱਥੋਂ ਭਰਨ ਜੀ? ਇੱਕ ਇੱਕ ਗੱਡੀ ਹੈ, ਨੌਆਂ ਨੌਆਂ ਦੀਆਂ ਛੇ ਛੇ ਮਹੀਨੇ ਪਹਿਲਾਂ ਕਿਸ਼ਤਾਂ ਭਰੀ ਜਾਂਦੇ ਆ ਜੀ। ਤੇ ਇਹ Tender ਬਾਹਰਲੇ ਬੰਦਿਆਂ ਨੂੰ ਦੇ ਰਹੇ ਆ ਜੀ।
ਕਿਉਂ ਇੱਥੋਂ ਵਾਲਿਆਂ ਨੂੰ ਕਿਉਂ ਨਹੀਂ ਦੇ ਰਹੇ, ਬਾਹਰਲੇ ਲੋਕ ਕਿਉਂ ਦੇ ਰਹੇ, ਕੀ ਕਾਰਨ?
ਕੀ ਕਹਿ ਸਕਦੇ ਆ ਜੀ, ਇਹ ਪ੍ਰਸ਼ਾ ਅੰਦਰ ਪ੍ਰਸ਼ਾਸਨ ਹੀ ਦੱਸੂਗਾ ਜੀ ਅੰਦਰਲਾ। ਤੇ ਅੰਦਰ ਪੰਜਾਬੀ ਬੰਦੇ ਸੀ ਜੀ, ਉਹਨਾਂ ਦੀ ਬਦਲੀ ਕਰ ਦਿੱਤੀ ਗਈ, ਅੰਦਰ ਸਾਰੇ ਬਾਹਰ ਦੇ ਬ- ਅਫਸਰ ਹੈ ਜੀ।
ਕਿੰਨਾ ਕੁ ਨੁਕਸਾਨ ਅਹ ਕਿਵੇਂ ਦੇਖਦੇ ਹੋ ਲਗਾਤਾਰ ਪੰਜਾਬੀਆਂ ਦਾ ਜਿਹੜਾ
ਧੱਕਾ ਕਰਿਆ ਜਾਂਦਾ ਜੀ, ਬਾਹਰ ਦੇ Tender ਮਿਲਣਗੇ ਜੀ। ਮੈਂ ਬਤੌਰ ਡਰਾਈਵਰ ਡਰਾਈਵਰੀ ਡਰਾਈਵਰ ਕੰਮ ਕਰ ਰਿਹਾ ਡੀਪੂ 'ਚ ਜੀ, ਤੇ ਹੁਣ ਜੇ ਮੰਨ ਲਓ ਬਾਹਰ ਦੇ ਬੰਦੇ ਨੂੰ Tender ਦੇਤਾ ਜੀ, ਸਾਨੂੰ ਸਾਡਾ ਰੋਜ਼ਗਾਰ ਵੀ ਖੋਇਆ ਜਾ ਜਾਂਦਾ ਜੀ।
ਤੇ ਕਿੰਨਾ ਕੁ ਨੁਕਸਾਨ ਹੋਊਗਾ ਪੰਜਾਬੀਆਂ ਦਾ?
ਬਹੁਤ ਜ਼ਿਆਦਾ ਨੁਕਸਾਨ ਹੋਊਗਾ ਜੀ, ਘਾਣ ਕਰ ਰਹੇ ਆ ਪੰਜਾਬੀਆਂ ਦਾ ਜੀ।
ਜਦੋਂ ਬਾਹਰਲੇ ਸੂਬਿਆਂ 'ਚ ਆਪਣੇ ਪੰਜਾਬੀਆਂ ਨੂੰ ਕੋਈ Tender ਨਹੀਂ ਪਾਉਣ ਦਿੰਦੇ, ਫਿਰ ਇੱਥੇ ਕਿਉਂ ਪਾਏ ਜਾ ਰਹੇ?
ਉਹੀ ਤਾਂ ਚੱਕਰ ਹੈ ਜੀ, ਇਸੇ ਕਰਕੇ ਤਾਂ ਹੜਤਾਲ ਹੈ ਜੀ, ਇਹ ਲਗਾਤਾਰ ਜਾਰੀ ਰਹੂਗੀ ਜੀ।
ਹੁਣ ਕੀ ਗੱਲ ਕੀ ਗੱਲਬਾਤ ਹੈ? ਇਹ ਅਹ, ਅਧਿਕਾਰੀ ਆਏ ਸੀਗੇ ਅੱਜ, ਕੀ ਗੱਲਬਾਤ ਹੋਈ ਹੈ?
ਅਧਿਕਾਰੀਆਂ ਨਾਲ ਇਹੀ ਗੱਲਬਾਤ ਹੋਈ ਹੈ ਜੀ, ਅੱਠ ਤਰੀਕ ਤੱਕ ਜਿਨ੍ਹਾਂ ਦੇ ਸਾਈਨ ਹੋਏ ਵੇ ਆ ਵੀ ਉਹਨਾਂ ਨੂੰ Tender ਦਿੱਤੇ ਜਾਣ ਜੀ। ਮਾਲਕਾਂ ਨੇ ਜੋ ਕੀਤਾ ਜੀ, ਉਹਨਾਂ ਨੇ ਗੱਲ ਕੀਤੀ ਹੈ ਤੇ ਵੀ ਅੱਠ ਤਰੀਕ ਲੰਘ ਚੁੱਕੀ ਹੈ ਜੀ ਕਾਨੂੰਨਨ ਤੋਂ। ਇਹ ਲੋਕ ਆਏ ਆ ਸਾਈਨ ਕਰਨ ਵਾਸਤੇ ਜੀ, ਤੇ ਫਿਰ ਇਹ ਸਰਾਸਰ ਪ੍ਰਸ਼ਾਸਨ ਦਾ ਧੱਕਾ ਹੈ ਜੀ।
ਸਾਨੂੰ ਕੋਈ Tender ਨਹੀਂ ਦੇ ਰਿਹਾ। ਸਾਡਾ ਬੰਦਾ ਪੰਜਾਬ ਵਾਲਾ ਕੋਈ ਹਰਿਆਣੇ 'ਚ ਜਾ ਵੜੇ, ਕੋਈ ਕਿਸੇ ਨੂੰ Tender ਨਹੀਂ ਗਾ, ਕਿਤੇ ਜਾ ਵੜੇ।
ਫਿਰ ਇੱਥੇ ਕਿਉਂ ਦਿੱਤਾ ਜਾ ਰਿਹਾ, ਕੀ ਕਾਰਨ?
ਪਰ ਉਹੀ ਉਹੀ ਤਾਂ ਅਗਲਾ ਸਾਡੇ ਨਾਲ ਜਸ ਧੱਕਾ ਹੀ ਹੈ। ਪੰਜਾਬ ਦੇ ਅਸੀਂ ਤਾਂ ਡਰਾਈਵਰ ਭਰਾ, ਅਸੀਂ ਅਸੀਂ ਤਾਂ ਫਿਰ ਵਿਹਲੇ ਬਹਿ ਜਾਂਗੇ, ਉਹ ਗੱਡੀਆਂ ਪਾ ਕੇ ਆਪਦੇ ਬੰਦੇ ਰੱਖਣਗੇ।
ਇਹ ਜੀ ਡਿਮਾਂਡਸ ਨੇ ਜੀ, ਜਿਹੜੇ ਲੋਕਲ ਆਪਣੇ ਟਰਾਂਸਪੋਰਟਰਸ ਨੇ ਉਹਨਾਂ ਦੇ ਵੀ ਤੇ ਇੱਕ ਜਿਹੜੇ ਬਾਹਰਲੇ ਸਟੇਟਾਂ ਤੋਂ ਜਿਹੜੇ ਬੰਦੇ ਆਏ ਆ, ਉਹਨਾਂ ਨੇ ਇੱਥੇ ਬਿਡਿੰਗ ਪਲੇਸ ਕੀਤੀ ਆ ਆਪਦੀ। ਜਿਹੜੇ ਲੋਕਲ ਟਰਾਂਸਪੋਰਟਰਸ ਨੇ, ਉਹ ਕਹਿੰਦੇ ਜੀ ਜਿਹੜੇ ਬੰਦੇ ਤੈਅਸ਼ੁਦਾ ਸੀਮਾ ਡੇਟ ਦੇ ਅੰਦਰ ਆ ਗਏ ਆ, ਉਹਨਾਂ ਨੂੰ ਅਲਾਉ ਕੀਤਾ ਜਾਵੇ ਤੇ ਜਿਹੜੇ ਬੰਦੇ ਹਲੇ ਤੱਕ ਨਹੀਂ ਆਏ ਆ, ਉਹਨਾਂ ਨੂੰ ਨਾ ਅਲਾਉ ਕੀਤਾ ਜਾਵੇ। ਤੇ ਇਹ ਮਾਨਯੋਗ ਡੀਸੀ ਸਾਹਿਬ ਦੇ ਨੋਟਿਸ 'ਚ ਹੈਗੀ ਹੈ ਜੀ ਗੱਲ। ਡੀਸੀ ਸਾਹਿਬ ਨਾਲ ਮੀਟਿੰਗ ਫਿਕਸ ਕੀਤੀ ਜਾਊਗੀ ਜੀ, ਜੋ ਵੀ ਉਹਨਾਂ ਦਾ ਡਿਸੀਜਨ ਹੋਊਗਾ ਉਸ ਤੋਂ ਬਾਅਦ ਫੈਸਲਾ ਲਿਆ ਜਾਏਗਾ।
ਕਹਿੰਦੇ ਸਾਈਨ ਕਰਵਾਏ ਜਾ ਰਹੇ, ਕੁਛ ਦੇ ਇਤਰਾਜ਼ ਜਤਾਇਆ ਜਾ ਰਿਹਾ ਕਿ ਨਾਲ ਸਾਈਨ।
ਨਹੀਂ ਸਾਈਂ ਜੀ, ਅੱਠ ਤਰੀਕ ਹੀ ਲਾਸਟ ਡੇਟ ਸੀਗੀ। ਹੁਣ ਅੱਠ ਤਰੀਕ ਲਾਸਟ ਵਰਕਿੰਗ ਡੇ ਸੰਡੇ ਸੀਗਾ, ਤਾਂ ਨੌਂ ਤਰੀਕ ਨੂੰ ਬੰਦੇ ਕਹਿ ਰਹੇ ਜੀ ਅਸੀਂ ਆਏ ਸੀਗੇ, ਸਾਨੂੰ ਰੋਕਿਆ ਗਿਆ, ਸਾਨੂੰ ਅੰਦਰ ਨਹੀਂ ਵੜਨ ਦਿੱਤਾ ਗਿਆ। ਉਹ ਅਸੀਂ ਜਾਂਚ ਕਰਾਂਗੇ, ਜੇ ਇਦਾਂ ਦਾ ਕੁਝ ਹੋਇਆ ਹੈ, ਤਾਂ ਉਹ ਜਿਹੜੀ ਜੋ ਵੀ ਐਡਮਿਨਿਸਟ੍ਰੇਸ਼ਨ ਦਾ ਫੈਸਲਾ ਹੋਊਗਾ ਉਹ ਸਿਰ ਮੱਥੇ।
ਨਹੀਂ, ਨੌ ਨੂੰ ਆਏ ਸੀ, ਉੱਥੇ ਕੰਪਲੇਂਟ ਕਿਉਂ ਨਹੀਂ ਕਰੀ ਉਹਨਾਂ ਨੇ?
ਦੇਖੋ ਜੀ, ਉਹਨਾਂ ਵੱਲੋਂ ਮੇਲਸ ਕੀਤੀਆਂ ਗਈਆਂ ਤੇ ਮਾਨਯੋਗ ਐਸਐਸਪੀ ਸਾਹਿਬ ਨੂੰ ਵੀ ਲੈਟਰਾਂ ਲਿਖੀਆਂ ਗਈਆਂ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।